ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਕੋਟਲਾ ਗੁਜਰਾ ਮਜੀਠਾ ਬਲਾਕ ਦੇ ਵਿੱਚ ਨੌਜਵਾਨ ਸਭਾ ਜਿਹੜੀ ਐਰਕਾਂ ਤਿਆਰ ਹੋਈ ਆ। ਐਰਕਾਂ ਸਾਰੇ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਤੇ ਪਿੰਡ ਦੇ ਮੋਹਤਬਾਰ ਜਿਹੜੇ ਵੀਰ ਨੇ, ਐਰਕਾਂ ਨੌਜਵਾਨ ਬਣ ਗਏ। ਐਰਕਾਂ ਦੀ ਆਉਣ ਵਾਲੀ ਜਿਹੜੀ ਪੰਚਾਇਤ ਆ, ਇਹ ਸਾਰੀ ਨੌਜਵਾਨਾਂ ਵੀਰਾਂ ਦੀ ਤੇ ਪੜ੍ਹਿਆਂ ਲਿਖਿਆਂ ਦੀ ਹੋਏਗੀ। ਤੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੁੰਮ ਹਮਾ ਕੇ ਇਹਨਾਂ ਨੌਜਵਾਨ ਵੀਰਾਂ ਦਾ ਸਾਥ ਦਿੱਤਾ ਜਾਵੇ ਤੇ ਜਿਹੜੇ ਆਪਣੇ ਪਿੰਡ ਦੇ ਕੁਝ ਕੁ ਮਸਲੇ ਨੇ ਜਿਹੜੇ, ਉਹ ਆਪਾਂ ਜਿਹੜੇ ਆ ਹੱਲ ਕੀਤੇ ਜਾਣਗੇ। ਸਟੇਸ਼ਨ ਦਾ ਮਸਲਾ ਵਾ, ਇਸ ਟਾਈਮ ਅਸੀਂ ਰੇਲਵੇ ਰੇਲਵੇ ਟਰੈਕ ਦੇ ਲਾਗੇ ਖੜੇ ਆ, ਸਕੂਲ ਦਾ ਮਸਲਾ ਵਾ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਕੋਟਲਾ ਗੁਜਰਾ ਮਜੀਠਾ ਬਲਾਕ ਦੇ ਵਿੱਚ ਨੌਜਵਾਨ ਸਭਾ ਜਿਹੜੀ ਐਰਕਾਂ ਤਿਆਰ ਹੋਈ ਆ। ਐਰਕਾਂ ਸਾਰੇ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ ਤੇ ਪਿੰਡ ਦੇ ਮੋਹਤਬਾਰ ਜਿਹੜੇ ਵੀਰ ਨੇ, ਐਰਕਾਂ ਨੌਜਵਾਨ ਬਣ ਗਏ। ਐਰਕਾਂ ਦੀ ਆਉਣ ਵਾਲੀ ਜਿਹੜੀ ਪੰਚਾਇਤ ਆ, ਇਹ ਸਾਰੀ ਨੌਜਵਾਨਾਂ ਵੀਰਾਂ ਦੀ ਤੇ ਪੜ੍ਹਿਆਂ ਲਿਖਿਆਂ ਦੀ ਹੋਏਗੀ। ਤੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੁੰਮ ਹਮਾ ਕੇ ਇਹਨਾਂ ਨੌਜਵਾਨ ਵੀਰਾਂ ਦਾ ਸਾਥ ਦਿੱਤਾ ਜਾਵੇ ਤੇ ਜਿਹੜੇ ਆਪਣੇ ਪਿੰਡ ਦੇ ਕੁਛ ਕੁ ਮਸਲੇ ਨੇ ਜਿਹੜੇ, ਉਹ ਆਪਾਂ ਜਿਹੜੇ ਆ ਹੱਲ ਕੀਤੇ ਜਾਣਗੇ। ਸਟੇਸ਼ਨ ਦਾ ਮਸਲਾ ਵਾ, ਇਸ ਟਾਈਮ ਅਸੀਂ ਰੇਲਵੇ ਰੇਲਵੇ ਟਰੈਕ ਦੇ ਲਾਗੇ ਖੜੇ ਆ, ਸਕੂਲ ਦਾ ਮਸਲਾ ਵਾ, ਇਹਨਾਂ ਦੇ ਮਸਲੇ ਜਿਹੜੇ ਆ ਇਹ ਹੱਲ ਕੀਤੇ ਜਾਣ। ਆਪਣੇ ਅੱਡੇ ਦੇ ਵਿੱਚ ਛੱਪੜ ਦਾ ਪਾਣੀ ਆ, ਉਹ ਵੀ ਖਰਾਬੀ ਦੇ ਵਿੱਚ ਆ। ਉਹ ਪਿੰਡ ਦੇ ਵਿੱਚ ਜਿਹੜੀਆਂ ਕੁਛ ਜਿਹੜੀਆਂ ਚੀਜ਼ਾਂ ਨੇ, ਕਮੀਆਂ ਨੇ, ਉਹ ਆਪਾਂ ਪੂਰੀਆਂ ਕੀਤੀਆਂ ਜਾਣ। ਸੋ ਇੱਕ ਵਾਰ ਫਿਰ ਮੈਂ ਨਗਰ ਕੋਟਲਾ ਗੁਜਰਾਂ ਵਾਲਿਆਂ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਨੌਜਵਾਨ ਵੀਰਾਂ ਦਾ ਸਾਥ ਦਿੱਤਾ ਜਾਵੇ ਤੇ ਜਿਹੜੀ ਆਉਣ ਵਾਲੀ ਪੰਚਾਇਤ ਆ, ਪੰਦਰਾਂ ਤਰੀਕ ਨੂੰ ਚੋਣਾਂ ਹੋਣੀਆਂ, ਪੰਚਾਇਤੀ ਚੋਣਾਂ, ਇਹਨਾਂ ਨੂੰ ਆਪੋ ਨਹੀਂ ਕਿ ਇੱਕ ਇੱਕ ਕੀਮਤੀ ਵੋਟ ਪਾ ਕੇ ਤੇ ਕਾਮਯਾਬ ਕੀਤਾ ਜਾਵੇ। ਕੋਟਲਾ ਗੁੱਜਰਾਂ ਦੇ ਨਗਰ ਵਾਸੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੁੱਪ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ।
ਸੱਚ ਆ।
ਤੇ ਫਿਰ ਆਪ ਤੁਹਾਨੂੰ ਕੋਈ ਕਿਉਂ ਕੁਝ ਕਹੂਗਾ, ਠੀਕ ਹੈ ਕਿ ਨਹੀਂ?
ਉੱਨੀ ਸੌ ਨੱਬੇ ਦੀ ਉੱਨੀ ਸੌ ਨੱਬੇ ਦੀ ਇਹ ਗਰਾਊਂਡ ਉੱਨੀ ਸੌ ਨੱਬੇ ਦੀ ਆ ਬਣੀ, ਅੱਜ ਕਿੰਨਾ ਚਿਰ ਹੋ ਗਿਆ? ਕਿੰਨੇ ਸਰਪੰਚ ਆਏ, ਕਿੰਨੇ ਮੈਂਬਰ ਉੱਠੇ, ਕਿੰਨਿਆਂ ਨੂੰ ਅਸੀਂ ਵੋਟਾਂ ਪਾਈਆਂ।
ਸਾਡੇ ਜਦੋਂ ਹੂੰ
ਪਹਿਲਾ ਨੰਬਰ ਇਹ ਵਾ ਵੀ ਕੋਈ ਵੀ ਔਰਤ ਆਪਣੇ ਬੱਚੇ ਨੂੰ ਸ਼ਾਮ ਚਾਰ ਵਜੇ ਜਨਮ ਦੇ ਕੇ ਨੌ ਵਜੇ ਵੋਟ ਨਹੀਂ ਪਾ ਸਕਦੀ। ਮੈਂ ਪਾਈ, ਮੈਂ ਵਾਅਦੇ ਦੀ ਪੱਕੀ, ਮੈਂ ਕਦੀ ਵਾਅਦੇ ਤੋਂ ਭੁੱਲੀ ਨਹੀਂ, ਜਿਹੜੀ ਸਿੱਧੀ ਗੱਲ।
ਬਿਲਕੁਲ, ਇਹ ਸਾਰੀਆਂ ਚੀਜ਼ਾਂ
ਠੀਕ ਹੈ ਨਾ? ਕੋਈ ਕਿਹੜੀ ਔਰਤ ਆ ਜਿਹੜੀ ਜਨਮ ਦੇ ਕੇ ਦਿਨੇ ਨੌ ਵਜੇ ਵੋਟ ਪਾਊ? ਕੋਈ ਹੱਥ ਖੜਾ ਕਰਕੇ ਦੱਸੇ, ਮੈਂ ਖੜਾ ਕਰ ਕਿ ਮੈਂ ਪਾਈ।
ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਹੀ ਕੰਮ ਸ਼ੁਰੂ ਕੀਤਾ ਹੈ।
ਠੀਕ ਹੈ ਨਾ? ਹਾਂ, ਦੂਸਰੀ ਗੱਲ ਇਹ ਵਾ, ਇੱਥੋਂ ਮੈਨੂੰ ਲਿਖ ਕੇ ਦਿੱਤਾ ਗਿਆ ਕਿ ਵੀਹ ਫੁੱਟ ਮੱਥਾ ਅੱਗੇ ਤੇ ਵੀਹ ਫੁੱਟ ਪਿੱਛੇ, ਸਿੱਧੀ ਨੁੱਕਰ ਹੀ ਝਾੜ ਦਿੱਤੀ।
ਹੂੰ
ਕੀ ਗੱਲ, ਉਹ ਅੱਜ ਮੈਂ ਕਹੂੰਗੀ ਉਹ ਤੇ ਜਾਗਦਾ ਨਾ। ਸਾਰੇ ਲੋਕੀ ਲਿਖਤਾਂ ਵਿਖਾਉਂਦੇ ਸੀ, ਸਾਡੇ ਕੋਲ ਲਿਖਤ ਆ, ਲਿਖਤ ਆ। ਮੈਂ ਵਿਸ਼ਵਾਸ ਕਰਦੀ ਹਾਂ ਕਿ ਮੇਰੇ ਕੋਲ ਲਿਖਣ ਵਾਲਾ ਹੈਗਾ, ਤੇ ਲਿਖਣ ਵਾਲਾ ਖੁਦ ਮੁੱਕਰ ਗਿਆ, ਹਨਾ? ਬੱਚੇ ਮਾਂ ਪਿਓ ਦੇ ਬਣ ਜਾਂਦੇ ਆ, ਲੇਕਿਨ ਜੇ ਪਿਓ ਬੱਚਿਆਂ ਨੂੰ ਯਤੀਮ ਕਰਦੇ ਤੇ ਪਿਓ ਦੋਸ਼ੀ ਆ।
ਬਿਲਕੁਲ ਬਿਲਕੁਲ
ਠੀਕ ਹੈ, ਅਸੀਂ ਪਿਓ ਬਣਾ ਲੈਂਦੇ ਆ, ਪਰ ਪਿਓ ਆਪਣੇ ਬੱਚਿਆਂ ਨੂੰ ਆਦਰ ਨਹੀਂ ਜੇ ਦਿੰਦਾ।
ਹੂੰ।
ਅੱਜ ਅਸੀਂ ਸੁਣਿਆ ਸੀ ਕਿ ਮਾਪਿਓ ਬੱਚਿਓ ਮਾਪਿਓ ਕੋ ਮਾਪੇ ਹੋ ਜਾਂਦੇ, ਕਦੀ ਬੱਚਿਆਂ ਕੋ ਬੱਚੇ ਨਹੀਂ ਹੋਏ। ਅਸੀਂ ਵਾਅਦੇ ਦੇ ਪੱਕੇ ਤੇ ਸੱਚੇ ਰਹੇ ਹਾਂ, ਪਰ ਜਿਹੜੇ ਲੋਕ ਭੁੱਲ ਜਾਂਦੇ ਮੈਨੂੰ ਇਹ ਬਿਲਕੁਲ ਨਹੀਂ ਚੰਗੇ ਲੱਗਦੇ।
ਜੀ ਜੀ ਜੀ
ਬਿਲਕੁਲ
ਠੀਕ ਹੈ ਨਾ?
ਬੜੀ ਵਧੀਆ ਗੱਲ ਹੈ ਤੁਹਾਡੀ।
ਇਹੋ ਹੀ ਆ ਵੀ ਜੇ ਆਪਾਂ ਕਿਸੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ, ਉਹਦਾ ਨਾਲ ਪੂਰਾ ਹੀ ਸਾਥ ਦੋ ਮਰਦੇ ਦਮ ਤੱਕ।
ਬਿਲਕੁਲ ਜੀ, ਬਿਲਕੁਲ।
ਹੂੰ ਹੂੰ
ਅਸੀਂ ਤੁਹਾਡਾ ਦਿਲਾਂ
ਇੱਕ ਹੀ ਪਿਓ ਚੁਣੋ ਜਿਹਨੂੰ ਚੁਣਨਾ, ਠੀਕ ਹੈ?
ਬਹੁਤ ਗੱਲ ਸਿਆਣੀ। ਚੁਣ ਬਿਲਕੁਲ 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 ਬਿਲਕੁਲ।
ਇੱਕ ਹੀ ਪਿਓ ਚੁਣੋ।
ਹਾਂਜੀ।
ਚਲੋ ਉਹਨਾਂ ਨੂੰ
ਤੇ ਜੇ ਅਸੀਂ ਜੇ ਅਸੀਂ ਪਿਓ ਨੂੰ ਲੱਦਦੇ ਆ ਤੇ ਪਿਓ ਦਾ ਫਰਜ਼ ਆ ਸਾਨੂੰ ਲੱਦਣ ਦਾ, ਜੇ ਅਸੀਂ ਰੁੱਸਨੇ ਪਿਓ ਦਾ ਫਰਜ਼ ਆ ਸਾਨੂੰ ਮਨਾਉਣ ਦਾ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ।
ਇਹ ਗੱਲ ਆ ਵੀ ਜਿਹੜਾ ਵਾਅਦਾ ਕਰਕੇ ਹਰ ਹਾਂ ਮੌਕਾ ਖੜਾ ਖੜਾ ਹੀ ਆ, ਖੜਾ ਹੀ ਆ ਮੌਕਾ, ਬਾਕੀ ਇਹਨਾਂ ਨੂੰ ਪਤਾ ਹੀ ਆ।
ਤੁਸੀਂ ਮੌਕਾ ਦਿਓ ਸਾਨੂੰ, ਮੌਕਾ ਦਿਓ ਸਾਨੂੰ, ਅਸੀਂ ਤੁਹਾਡੇ ਵਿੱਚ ਹੀ ਵਿਚਰਾਂਗੇ। ਜਿੱਦਾਂ ਤੁਸੀਂ ਕਹੋਗੇ ਉਦਾਂ ਹੋਊਗਾ, ਕਿ ਤੁਹਾਡੇ ਮੈਂਬਰ ਸਰਪੰਚ ਇਹ ਸਾਰੇ ਇਹੀ ਆਉਣਗੇ।
ਦੂਸਰੀ ਗੱਲ ਚਲੋ ਜਿਹੜੀ ਇਹਨਾਂ ਭਾਜੀ ਹੁਣਾਂ ਕੀਤੀ ਉਹ ਮੈਂ ਵੀ ਕਹਿਣਾ ਚਾਹੁੰਦੀ ਹਾਂ, ਕਿਉਂਕਿ ਜਦੋਂ ਆਪਣਾ ਕੋਈ ਐਕਸੀਡੈਂਟ ਹੋ ਜਾਂਦਾ, ਚਾਹੇ ਕੋਈ ਬਿਮਾਰ ਹੋ ਜਾਂਦਾ, ਚਾਹੇ ਕਿਸੇ ਦਾ ਅਟੈਕ ਹੋ ਜਾਂਦਾ, ਕਿਸੇ ਗਰੀਬ ਕੋਲ ਨਹੀਂ ਹੁੰਦਾ ਕੁਛ,
ਹਾਂਜੀ ਹਾਂਜੀ ਨਹੀਂ ਹੁੰਦਾ।
ਹਨਾ?
ਲਾਜ ਖੋਲ ਚੱਲ ਜਾਂਦਾ।
ਜਿਸ ਦਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਆਦਮੀ ਦਾ ਅਟੈਕ ਹੋਇਆ ਸੀ ਨਾ, ਮੇਰੇ ਕੋਲ ਇੱਕ ਰੁਪਈਆ ਨਹੀਂ, ਪੰਜ ਸੌ ਰੁਪਈਆ ਦੋਧੀ ਕੋਲ ਫੜ ਕੇ ਲਿਆ ਕੇ ਤੇ ਮੈਂ ਫਤਿਹਗੜ੍ਹ ਲੈ ਗਈ ਹਾਂ। ਗਵਾਂਢੀਆਂ ਕੋਲ ਪੁੱਛਿਆ ਸੀ, ਮੈਂ ਕਿਹਾ ਚਾਚੀ ਜੀ ਮੈਨੂੰ ਰੁਪਈਆ ਹਜ਼ਾਰ ਦੇ ਦਿਓ, ਕਹਿੰਦੀ ਮੇਰੇ ਕੋਲ ਹੈ ਨਹੀਂ ਹੈ।
ਬਿਲਕੁਲ ਠੀਕ।
ਉਹ ਮਨੁੱਖ ਕਾਹਦਾ ਜਿਹੜਾ ਮਨੁੱਖ ਦਾ ਸਾਥ ਨਹੀਂ ਦਿੰਦਾ?
ਹੂੰ ਹੂੰ
ਰੱਬ ਦੀ ਬਾਣੀ 'ਚ ਲਿਖਿਆ, ਹਾਏ ਉਸ ਮਨੁੱਖ ਤੇ ਜੋ ਮਨੁੱਖ ਤੇ ਭਰੋਸਾ ਰੱਖਦਾ। ਠੀਕ ਹੈ ਨਾ? ਤੇ ਰੱਬ ਦੀ ਬਾਣੀ ਦੇ ਵਿੱਚ ਲਿਖਿਆ ਕਿ ਮਨੁੱਖ ਦੇ ਅੰਦਰ ਹੀ ਰੱਬ ਵਸਦਾ, ਰੱਬ ਨੂੰ ਬਾਹਰ ਜਾਗਰ ਕਰੋ ਕਿ ਠੀਕ ਸਾਡੇ ਅੰਦਰ ਬਾਣੀ ਹੈਗੀ, ਕਿ ਸਾਡੇ ਅੰਦਰ ਬਾਣੀ ਹੈਗੀ।
ਅਸੀਂ ਰੱਬ
ਇਸੇ ਤਰ੍ਹਾਂ ਜਦੋਂ ਲੋਕਡਾਊਨ ਲੱਗਾ ਸੀ ਔਰ ਮੈਂ ਤੇ ਉਹ ਮੇਰੀ ਜਠਾਣੀ ਅਸੀਂ ਆਉਣ ਡੀਆਂ ਹਾਂ ਉਧਰੋਂ, ਇਹਨਾਂ ਦੇ ਘਰੋਂ ਆਉਂਦੇ ਹਾਂ ਸਿਲੰਡਰ ਦੀ ਕਾਪੀ ਲੈ ਕੇ। ਚਲੋ ਜਿਸ ਤਰ੍ਹਾਂ ਹੁਣ ਆਪਾਂ ਤੇ ਉਧਰੋਂ ਆਏ ਆ ਨਾ, ਸਭ ਨੇ ਵੇਖਿਆ ਨਾ ਮੈਨੂੰ, ਤੇ ਮੈਂ ਹੁਣ ਆਪਣੇ ਘਰ ਆਉਂਦੀ, ਰਾਹ 'ਚ ਅਸੀਂ ਆਉਂਦੇ ਤੇ ਆਪਣੇ ਉਧਰ ਕਾਂਗਰਸ ਵੱਲ ਕਹਿੰਦੇ ਕਿ ਇੱਥੇ ਚਲੋ ਦਸ ਮਿੰਟ ਦਰਸ਼ਨ ਦਿਓ ਤੁਸੀਂ। ਅਸੀਂ ਵੀ ਦਰਸ਼ਨ ਦਿੱਤਾ, ਇਹੋ ਹੀ ਕਿਹਾ ਵਾ ਕਿ ਮਤਲਬ ਚਲੋ ਸਾਡੇ ਬੰਦੇ ਆਦਮੀ ਨਹੀਂ ਦਿਹਾੜੀਆਂ ਤੇ ਜਾਂਦੇ, ਸਾਡੇ ਬੱਚੇ ਚਾਰ ਚਾਰ ਦਿਨ ਹੋ ਗਏ ਭੁੱਖੇ ਰਹਿਣ ਦੇ, ਸਾਨੂੰ ਰਾਸ਼ਨ ਦੀ ਬਹੁਤ ਮੁਸ਼ਕਲ ਆ। ਇਹਨਾਂ ਨੇ ਗੁੱਡਾ ਬੰਨ ਦਿੱਤਾ, ਲੈ ਸੋਨੀ ਦੀ ਘਰ ਦੀ ਨੇ ਤੇ ਉਧਰ ਅਨਾਉਂਸਮੈਂਟ ਕਰਤੀ ਆ, ਇਹ ਸਾਨੂੰ ਭੁੱਲ ਗਈ, ਉਹ ਭੁੱਲ ਗਈ। ਬੰਦੇ ਦੇ ਗੁਣ ਨਹੀਂ ਭੁੱਲਣੇ ਚਾਹੀਦੇ, ਬੰਦੇ ਨੂੰ ਹਰ ਬੰਦੇ ਦੀ ਲੋੜ ਆ, ਪਤਾ ਨਹੀਂ ਕਿੱਥੇ ਬੰਦੇ ਦੀ ਲੋੜ ਪੈ ਜਾਣੀ, ਕਿੱਥੇ ਕਿਸੇ ਦਾ ਐਕਸੀਡੈਂਟ ਹੋ ਜਾਣਾ, ਕਿੱਥੇ ਕਿਸੇ ਨੇ ਬਿਮਾਰ ਪੈ ਜਾਣਾ, ਕਿੱਥੇ ਕਿਸੇ ਨੂੰ ਪਿਆਸ ਲੱਗਦੀ, ਕਿੱਥੇ ਕੋਈ ਭੁੱਖਾ ਵਾ।
ਲੋੜ ਹੈ, ਲੋੜ ਹੈ,
ਇਹ ਗੱਲ ਕਰਨੀ ਆਪਾਂ ਨੂੰ ਜ਼ਰੂਰ ਚਾਹੀਦੀ ਆ ਕਿ ਜੇ ਤੁਸੀਂ ਹੁਣ ਸਾਰੇ ਭੈਣ ਭਰਾ ਇਕੱਠੇ ਹੋ ਕੇ ਵਾਅਦਾ ਕਰਨ ਦੇ ਜੇ ਤਾਂ ਆਪਣੇ ਵਾਅਦੇ ਤੋਂ ਕਦੀ ਨਹੀਂ ਭੁੱਲਣਾ ਚਾਹੀਦਾ, ਚਾਹੇ ਜਿੱਤ ਗਏ ਤੇ ਚਾਹੇ ਹਾਰ ਗਏ।
ਬਿਲਕੁਲ ਜੀ, ਬਿਲਕੁਲ।
ਜਿੱਤ ਹਾਰ ਉਸ ਮਾਲਕ ਦੇ ਹੱਥ ਵਿੱਚ ਹੈ। ਉਹਦੇ ਅੱਗੇ ਅਰਦਾਸ ਕਰੋ ਕਿ ਪ੍ਰਮਾਤਮਾ ਜਿਸ ਕੰਮ ਨੂੰ ਲੈ ਕੇ ਅਸੀਂ ਤੁਰੇ ਆ, ਇਹਦੀ ਮਦਦ ਸਾਡੀ ਪੂਰੀ ਹੋਵੇ ਹਰ ਸਾਹ ਦੇ ਨਾਲ, ਹਰ ਕਦਮ ਦੇ ਨਾਲ।
ਅਸੀਂ ਪੂਰੀ ਕਰਾਂਗੇ ਜੀ। ਅਸੀਂ ਜਿੱਤੀਏ ਹਾਰੀਏ ਉਹ ਗੁਰੂ ਮਹਾਰਾਜ ਦੇ ਹੱਥ ਆ, ਪਰ ਅਸੀਂ ਤੁਹਾਡੇ ਵਿੱਚ ਵਿਚਰਦੇ ਰਹਾਂਗੇ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ration card, Aadhaar card, S C certificate, ਹੋਰ ਜੋ ਵੀ ਧੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਸਾਡੀ ਜਿਹੜੀ ਨੌਜਵਾਨ ਸਭਾ ਵਾ ਉਹ ਬਿਲਕੁਲ ਸ਼ਰੀਕ ਹੋਏਗੀ।
ਹਾਂਜੀ ਹਾਂਜੀ ਹਾਂਜੀ
ਅਸੀਂ ਤੁਹਾਡੇ ਗਰੁੱਪ ਦੇ ਵਿੱਚ ਨੰਬਰ ਐਡ ਕਰਾਂਗੇ।
ਹਾਂਜੀ
ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਤੇ ਛੋਟੀ ਜਿਹੀ ਗਰੁੱਪ ਦੇ ਅੰਦਰ ਆਵਾਜ਼ ਲਗਾਓਗੇ, ਸਾਨੂੰ ਆਹ ਪ੍ਰੋਬਲਮ ਆ, ਤੇ ਸਾਡੇ ਵੀਰ ਹਾਜ਼ਰ ਹੋਣਗੇ ਉਸ ਜਗ੍ਹਾ ਤੇ ਤੁਹਾਡੀਆਂ ਪ੍ਰੋਬਲਮਾਂ ਸੋਲਵ ਕਰਨਗੇ।
ਹਾਂਜੀ। ਦੂਸਰੀ ਬੇਨਤੀ ਸਾਡੀ ਇਹ ਵਾ ਕਿ ਮਤਲਬ ਵੇਖੋ ਸਾਡਾ ਜੰਜ ਘਰ ਕਾਫੀ ਚਿਰ ਦਾ ਬਣਿਆ, ਉਸ ਜੰਜ ਘਰ ਦੇ ਵਿੱਚ ਕੋਈ ਵਰਤੋਂ ਨਹੀਂ ਹੁੰਦੀ।
ਠੀਕ ਹੈ। ਉਸ ਜੰਜ ਘਰ ਨੂੰ ਅਸੀਂ ਇਹ ਕਹਿੰਦੇ ਆ ਕਿ ਜਦ ਵੀ ਸਾਡੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੁੰਦੀ ਆ, ਜਿੱਦਾਂ ਹੁਣ ਤੁਸੀਂ ਸਭ ਲੋਕ ਜਿਹੜੇ ਮਤਲਬ ਗੁਰਦੁਆਰੇ ਆਪਣਾ ਅਖੰਡ ਪਾਠ ਉਹ ਸਮਾਂ ਬਤੀਤ ਕਰਦੇ ਜੋ, ਉਹ ਬਤੀਤ ਅਸੀਂ ਇੱਥੇ ਕਰ ਸਕੀਏ, ਸਾਰੇ ਭੈਣ ਭਰਾ ਇਕੱਠੇ ਹੋ ਗਏ, ਕਿਉਂਕਿ ਜਗ੍ਹਾ ਸਾਡੀਆਂ ਥੋੜੀਆਂ ਬਿਲਕੁਲ, ਉਹਦੇ ਵਿੱਚ ਚਾਰ ਜੀ ਸਰੀਰ ਨਹੀਂ ਬਹਿ
ਹਾਂਜੀ, ਇੱਥੇ ਕਰੀਏ। ਬਿਲਕੁਲ, ਬਹੁਤ ਸੋਚ ਵਧੀਆ। ਹੂੰ
ਉੱਥੇ ਹੀ ਭਾਂਡੇ ਹੋਣ, ਉੱਥੇ ਹੀ ਦਰੀਆਂ ਕੀ ਮੇਜ਼,
ਸਕਦੇ।
ਉੱਥੇ ਹੋਵੇ।
ਉੱਥੇ ਸਾਰਾ
ਸਭ ਕੁਝ ਹੋਵੇ।
ਹਾਂ, ਬਿਲਕੁਲ ਬਿਲਕੁਲ।
ਸਿਸਟਮ ਹੋਵੇ, ਸਾਰੇ ਭੈਣ ਭਰਾ ਆਈਏ ਤੇ ਬੈਠੀਏ ਤੇ ਇੱਕ ਦੂਜੇ ਦੀ ਗੱਲ ਸੁਣੀਏ ਤੇ ਸੁਣਾਈਏ ਤੇ ਬਹੁਤ ਆਨੰਦ ਮਾਣੀਏ।
ਚਲੋ ਕੋਈ ਗੱਲ ਬਿਲਕੁਲ ਬਿਲਕੁਲ, ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਜੀ। ਤੇ ਤੁਸੀਂ ਮੌਕਾ ਦਿਓ, ਤੇ ਤੁਸੀਂ ਮੌਕਾ ਦਿਓ ਤੇ ਸੋਚੋ ਕਿ ਵੀ ਹਾਂ ਕੋਈ ਆਏ ਹੀ ਅੱਗੇ।
ਫੇਰ ਵੀ ਕੋਈ ਭੁੱਲ ਚੁੱਕ ਹੋਵੇ ਤੇ ਮਾਫ ਕਰਨੀ। ਹਾਂਜੀ।
ਸਾਡਾ ਸਕੂਲ, ਸਾਡੇ ਬੱਚੇ ਦੂਰ ਜਾ ਰਹੇ ਨੇ। ਸਾਡਾ ਸਕੂਲ ਪਲੱਸ ਟੂ ਤੱਕ ਹੋਣਾ ਚਾਹੀਦਾ ਵਾ। ਇੱਕ ਸਾਨੂੰ ਇਹ ਸਾਡੀਆਂ ਗਲੀਆਂ ਵੇਖੋ, ਕੁਝ ਪਾਣੀ ਖਲੋਤਾ ਹੋਇਆ, ਗਲੀਆਂ ਨਹੀਂ ਬਣੀਆਂ। ਇੱਕ ਸਾਡਾ ਪ੍ਰੋਬਲਮ ਵੀ ਸਾਡੀ ਪਾਣੀ ਟੈਂਕੀ ਵਾਲੀ ਨਹੀਂ ਕੋਈ ਇੱਧਰ, ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਇਹ ਭੈਣਾਂ ਦੀ ਇਹੀ ਹੈ ਗੱਲ ਵੀ ਸਾਡੇ ਸਾਰੇ ਨਾਲ ਵੀ ਗਲੀਆਂ ਬਣਨੀਆਂ ਚਾਹੀਦੀਆਂ।
ਠੀਕ ਹੈ ਜੀ, ਤੁਸੀਂ ਮਿਸਟਰ ਮੰਜੂ ਦਾ ਸਾਥ ਦਿਓ ਤੇ ਜੋ ਸਾਡੇ ਗੁਰਮੀਤ ਕੌਰ ਜੀ ਤੁਹਾਡੇ ਇਹ ਭਾਈਚਾਰੇ ਦੀ ਵਾਰ 'ਚ ਖੜੇ ਨੇ, ਇਹਨਾਂ ਦਾ ਸਾਥ ਦਿਓ।
ਹਾਂਜੀ ਹਾਂਜੀ ਵੀਰ ਜੀ, ਠੀਕ ਹੈ ਵੀਰ ਜੀ,
ਪਹਿਲ ਦੇ ਆਧਾਰ ਤੇ ਸਕੂਲ ਵੀ ਅਪਡੇਟ ਕੀਤਾ ਜਾਊਗਾ ਤੇ ਪਾਣੀ ਦਾ ਨਿਕਾਸ ਵੀ ਕੀਤਾ ਜਾਊਗਾ ਤੇ ਸੜਕਾਂ ਨਾਲੀਆਂ ਵੀ ਬਣਾਈਆਂ ਜਾਣਗੀਆਂ ਤੇ ਜੋ ਜਿਨ੍ਹਾਂ ਵੀਰਾਂ ਦੇ ਘਰ ਨਹੀਂ ਹੈਗੇ ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਅਲਾਟ ਕਰਵਾ ਕੇ ਆਪਣੀ ਸਰਕਾਰੀ ਜ਼ਮੀਨ ਦੇ ਵਿੱਚੋਂ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ।
ਠੀਕ ਹੈ ਵੀਰ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਵੀਰ, ਠੀਕ ਹੈ।
ਹੋਰ ਕਿਸੇ ਦਾ ਸਵਾਲ ਹੋਵੇ ਤੇ ਕੋਈ ਕਰ ਸਕਦਾ ਹੈ ਅੰਦਰ ਕਰਕੇ।
ਇਹੋ ਵੀਰ ਜੀ ਹੈਗਾ ਵਾ, ਤੁਹਾਡੇ ਅੱਗੇ ਬੇਨਤੀ ਆ ਵੀ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਕੋਟਲਾ ਗੁਜਰਾਂ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਵੀਰ ਜੀ ਰਤਨ ਸਿੰਘ ਫੌਜੀ ਹੋਣਾ ਪਹਿਲੇ ਵੀ ਆਪਾਂ ਨੂੰ ਪਿੰਡ ਦੇ ਮਸਲਿਆਂ ਨਾਲ ਜਾਣੂ ਕਰਵਾਇਆ ਵਾ, ਤੇ ਸਾਡੀ ਕੋਸ਼ਿਸ਼ ਆ ਵੀ ਸਭ ਤੋਂ ਵੱਡੀ ਗੱਲ ਇੱਕ ਇਹ ਆ ਕਿ ਇੱਕ ਐਸੀ ਭਾਈਚਾਰੇ ਨੂੰ ਮੌਕਾ ਮਿਲਿਆ ਵਾ। ਅਸੀਂ ਸਾਡੀ ਕੋਸ਼ਿਸ਼ ਇਹ ਹੋਵੇਗੀ ਕਿ ਐਸੀ ਭਾਈਚਾਰਾ ਜਿਹੜਾ ਵਾ ਸਾਡਾ, ਇਹ ਅਸੀਂ ਇੱਕ ਆ, ਇਹ ਵੀ ਸਾਡੇ, ਅਸੀਂ ਇਹਨਾਂ ਦੇ ਆ। ਅਸੀਂ ਰਲ ਮਿਲ ਕੇ ਐਰਕਾਂ ਆਪਣੀ ਜਿਹੜੀ ਇਹ ਨੌਜਵਾਨਾਂ ਦੀ ਪੰਚਾਇਤ ਬਣਾਈਏ, ਤੇ ਜਿਹੜੀ ਨੌਜਵਾਨਾਂ ਦੀ ਸਾਡੀ ਪੰਚਾਇਤ ਬਣੇਗੀ, ਇਹਨਾਂ ਦੇ ਉੱਪਰ ਗਿਆਰਾਂ ਮੈਂਬਰੀ ਨੌਜਵਾਨ ਪੜ੍ਹੇ ਲਿਖੇ ਨਾਲ ਇਹਨਾਂ ਦਾ ਸਹਿਯੋਗ ਕਰਨਗੇ। ਇਸ ਤੋਂ ਬਾਅਦ ਵਿੱਚ ਜਿਹੜੇ ਵੀ ਆਪਣੇ ਪਿੰਡ ਦੇ ਮਸਲੇ ਹੋਣਗੇ, ਉਹਨਾਂ ਮਸਲਿਆਂ ਦੇ ਉੱਤੇ ਆਪਾਂ ਵਿਚਾਰ ਵਟਾਂਦਰਾ ਕਰਕੇ ਤੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ ਦੋ ਦੇ ਵਿੱਚੋਂ, ਇੱਕ ਦੇ ਵਿੱਚੋਂ, ਅੱਛਾ, ਇੱਕ ਨੰਬਰ ਵਾਰਡ ਦੇ ਵਿੱਚੋਂ ਸ਼੍ਰੀਮਤੀ ਗੁਰਮੀਤ ਕੌਰ ਜੀ ਜੋ ਮੈਂਬਰ ਪੰਚਾਇਤ ਵਾਸਤੇ ਕਾਗਜ਼ ਜਮ੍ਹਾਂ ਕੀਤੇ ਹਨ ਤੇ ਕਾਗਜ਼ ਇਹਨਾਂ ਦੇ ਨਿਕਲ ਆਏ ਹਨ, ਉਹਨੇ ਮੈਦਾਨ ਦੇ ਵਿੱਚ ਹਨ ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਜਿੱਤ ਪ੍ਰਾਪਤ ਕਰ ਲੈਂਦੇ ਹੋ, ਜੋ ਤਾਂ ਅਸੀਂ ਦੇਖਿਆ ਤੁਹਾਨੂੰ ਕਾਫੀ ਹੁੰਗਾਰਾ ਮਿਲ ਰਿਹਾ ਹੈ, ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਇੱਕ ਦੇ ਵਿੱਚੋਂ।
ਬਸ।
ਵੀਰ ਜੀ, ਅਸੀਂ ਪਹਿਲਾਂ ਸਾਡੀਆਂ ਵੇਖੋ ਵੀ ਮੜੀਆਂ ਕਿਸ ਤਰ੍ਹਾਂ ਹੋਈਆਂ, ਕੋਈ ਉੱਥੇ ਕੋਈ ਹੈ ਨਹੀਂ ਆ।
ਠੀਕ ਹੈ ਜੀ,
ਕੋਈ ਜਿੰਨੇ ਸਰਪੰਚ ਬਣੇ, ਮੈਂਬਰ ਬਣੇ ਆ, ਤੇ ਸਾਡੀਆਂ ਮੜੀਆਂ ਦਾ ਕੋਈ ਹੱਲ ਨਹੀਂ ਕਰਦੇ। ਠੀਕ ਆ, ਪਾਣੀ ਗਲੀਆਂ 'ਚ ਖਲੋਤਾ ਰਹਿੰਦਾ, ਕੋਈ ਛੱਪੜ ਦਾ ਕੋਈ ਹੈ ਨਹੀਂ ਖਲਾਸ। ਛੱਪੜ ਵੀ ਸਾਡਾ ਬਣਨਾ ਚਾਹੀਦਾ, ਮੜੀਆਂ ਵੀ ਸਾਡੀਆਂ ਹੋਣੀਆਂ ਚਾਹੀਦੀਆਂ ਵਧੀਆ।
ਕਿਸੇ ਨੇ ਨਹੀਂ ਅੱਜ ਤੱਕ, ਜਿੰਨੇ ਮੈਂਬਰ ਸਰਪੰਚ ਬਣਿਆ, ਕੋਈ ਕਿਸੇ ਨੇ ਹੱਲ ਨਹੀਂ ਕੀਤਾ ਜੀ।
ਕੋਈ ਗੱਲ ਨਹੀਂ, ਹਾਂ, ਗੁਰੂ ਮਹਾਰਾਜ ਤੁਹਾਨੂੰ ਮੌਕਾ ਦੇਵੇਗਾ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਉਣ ਵਾਲੇ ਪਹਿਲੇ ਸਾਲ ਦੇ ਵਿੱਚ ਇਹ ਸਾਰੇ ਮਸਲੇ ਹੱਲ ਕਰਵਾਓ ਜਨਤਾ ਦੇ ਸਹਿਯੋਗ ਦੇ ਨਾਲ।
ਹੁਣ ਆਪਾਂ ਹੱਲ ਕਰਨਾ ਹੈ।
ਬੋਲੇ ਸੋ ਨਿਹਾਲ।
ਇਹ ਇੱਕੋ ਮਿੰਟ, ਇਹ ਸਾਡੇ ਮੈਂਬਰ ਦੋ ਨੰਬਰ ਵਾਰਡ ਚ ਨੇ ਤੇ ਇਹਨਾਂ ਕੋ ਦੱਸੋ ਤੁਸੀਂ ਕੀ ਕਰੋਗੇ?
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨਾਲ ਆਪਾਂ ਵੀ ਮੜੀਆਂ ਦੇ ਵਿੱਚ ਜਦੋਂ ਕੋਈ ਜਾਂਦਾ ਤੇ ਉੱਥੇ ਖਲੋਣ ਲਈ ਜਗ੍ਹਾ ਹੈ ਨਹੀਂ ਆ, ਇੰਨਾ ਬੁਰਾ ਹਾਲ ਆ ਉੱਥੋਂ ਦਾ।
ਹਾਂਜੀ,
ਆ ਹੁਣ ਪੁਲ ਆ ਆਪਣਾ, ਇੱਥੇ ਸ਼ਰੇਆਮ ਦਿਨੇ ਲੋਕੀ ਖੋਹੀ ਜਾਂਦੇ ਇੱਕ ਦੂਜੇ ਨੂੰ। ਵਿੱਚ ਕੋਈ ਲਾਈਟ ਲੂਟ ਲੱਗੀ ਹੋਊਗੀ, ਪਤਾ ਹੋਊਗਾ, ਠੀਕ ਆ ਜੀ। ਆਪਾਂ ਦਾ ਕਿਸੇ ਵੀ ਪਾਰਟੀ ਨਾਲ ਹੈ ਨਹੀਂ ਆ, ਆਪਾਂ ਨੌਜਵਾਨ ਸਾਰਿਆਂ ਨੇ ਅੱਗੇ ਆਉਣਾ ਵਾ ਤੇ ਆਪਾਂ ਸਾਰਿਆਂ ਮਿਲ ਕੇ ਕਰਨਾ ਵਾ।
ਬਾਕੀ ਅਸੀਂ ਪਿੰਡ ਦਾ ਮਸਲਾ, ਮੇਰੇ ਜਿਹੜੀ ਦਿਲ ਦੀ ਆਵਾਜ਼ ਆ, ਪਿੰਡ 'ਚ ਕਿਸੇ ਦਾ ਕੋਈ ਹੋਵੇ ਗਰੀਬ, ਕੋਈ ਹੋਵੇ ਅਮੀਰ, ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਨਾ, ਹਸਪਤਾਲਾਂ ਵਾਲੇ ਉਹਦੇ ਤੱਪੜ ਰੋਲ ਦਿੰਦੇ ਆ। ਤੇ ਕੋਈ ਵੀ ਹੋਵੇ, ਭਾਵੇਂ ਸਾਡਾ ਕੋਈ ਨਾ ਸਾਡੇ ਨਾਲ ਤੁਰੇ ਭਾਵੇਂ ਤੁਰੇ, ਅਸੀਂ ਉਹਦੀ ਹਰ ਘਰ ਦੇ ਵਿੱਚੋਂ ਮੰਗਤੇ ਆਊ, ਭਾਵੇਂ ਮੰਗ ਕੇ ਲਈਏ ਪੈਸੇ, ਅਸੀਂ ਉਹਦੀ ਹੈਲਪ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਗੱਲ ਜਿਹੜੀ ਆ ਤੇ ਗੱਲ ਜਿਹੜੀ ਲੈ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਕਿ ਜੋ ਸਰਪੰਚੀ ਇਲੈਕਸ਼ਨ ਦਾ ਟਾਈਮ ਆ ਗਿਆ ਹੈ ਤੇ ਸਾਡੇ ਸਰਬ ਸਾਂਝਾ ਗਰੁੱਪ ਨੌਜਵਾਨ ਸਭਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ। ਸਾਰੇ ਪਿੰਡ ਨੂੰ ਇਕੱਤਰਿਤ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ ਵਾਸਤੇ ਪੂਰਾ ਜ਼ੋਰ ਲਗਾਇਆ ਗਿਆ। ਸਾਰੇ ਪਿੰਡ ਦੀ ਸਹਿਮਤੀ ਹੋਣ ਤੋਂ ਬਾਅਦ ਜੋ ਕੁਝ ਸਿਆਸੀ ਧਿਰਾਂ ਵੱਲੋਂ ਆਗੂ ਖੜੇ ਕੀਤੇ ਗਏ, ਉਹਨਾਂ ਨੂੰ ਇਹ ਗੱਲ ਮੰਨਣ 'ਚ ਨਹੀਂ ਆਈ, ਜੋ ਕਿ ਇਹਦੇ ਵਿੱਚ ਸਾਡੇ ਪਿੰਡ ਦਾ ਕਾਫੀ ਨੁਕਸਾਨ ਹੁੰਦਾ ਹੈ, ਕਿਉਂਕਿ ਟਾਈਮ ਦੀ ਖਰਾਬੀ ਹੁੰਦੀ ਹੈ ਔਰ ਪੈਸਾ ਵੀ ਖਰਚ ਹੁੰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਰਬਸੰਮਤੀ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਪਿੰਡ ਦਾ ਵਿਕਾਸ ਕਰਾਉਣ ਵਾਸਤੇ ਇਹਨਾਂ ਖਰਚਿਆਂ, ਫਜ਼ੂਲ ਖਰਚਿਆਂ ਨੂੰ ਨਾ ਕਰੀਏ ਤੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਕੇ ਪੜ੍ਹਿਆ ਲਿਖਿਆ ਨੌਜਵਾਨ ਤੇ ਪਿੰਡ ਦਾ ਵਿਕਾਸ ਕਰੀਏ, ਜਿਹਦੇ ਵਿੱਚ ਸਾਡੇ ਐਸਸੀ ਭਾਈਚਾਰਾ ਸਰਪੰਚ ਦੇ ਵਿੱਚ ਕੈਂਡੀਡੇਟ ਖੜੇ ਕੀਤੇ ਗਏ ਨੇ। ਸਾਡੇ ਵੱਲੋਂ ਸ਼੍ਰੀਮਤੀ ਮੰਜੂ ਜੀ ਨੂੰ ਇੱਕ ਨੰਬਰ ਵਾਰਡ ਤੋਂ ਸਰਪੰਚ ਦੇ ਕਾਗਜ਼ ਭਰੇ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ ਤੇ ਸਾਰੇ ਪਿੰਡ ਨੇ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਾ ਹੈ। ਦੋ ਨੰਬਰ ਵਾਰਡ ਤੋਂ ਸ਼੍ਰੀਮਤੀ ਗੁਰਮੀਤ ਕੌਰ ਜੀ ਨੇ, ਇਹਦੇ ਵਿੱਚ ਵੀ ਸਾਨੂੰ ਐਸਸੀ ਭਾਈਚਾਰੇ ਨੂੰ ਬਹੁਤ ਚਿਰ ਬਾਅਦ ਮੌਕਾ ਮਿਲਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਰਾ ਪਿੰਡ ਇਹਨਾਂ ਨੂੰ ਵੋਟ ਪਾਵੇ ਔਰ ਪੜ੍ਹੀ ਲਿਖੀ ਜਿਹੜੀ ਸਰਕਾਰ ਆ ਉਹ ਲੈ ਕੇ ਆਵੇ, ਜੋ ਸਾਡੀ ਪੰਚਾਇਤ ਆ ਉਹ ਲੈ ਕੇ ਆਵੇ। ਤੇ ਦੂਸਰਾ ਗੱਲ ਇਹ ਆ ਵੀ ਸਾਡੇ ਪਿੰਡ ਦੇ ਜੋ ਮਸਲੇ ਨੇ, ਸਭ ਤੋਂ ਮੇਨ ਮਸਲਾ ਵਾ ਸਾਡੇ ਪਿੰਡ ਨਸ਼ਿਆਂ ਦਾ ਦਰਿਆ, ਉਸ ਨੂੰ ਅਸੀਂ ਬਿਲਕੁਲ ਠੱਲ ਪਾਵਾਂਗੇ ਜਿਵੇਂ ਸਾਡਾ ਪਿੰਡ ਸਹਿਯੋਗ ਦਿੰਦਾ ਏ। ਔਰ ਜੋ ਸਾਡਾ ਸਕੂਲ ਹੈ, ਲੰਮੇ ਸਮੇਂ ਤੋਂ ਮਿਡਲ ਸਕੂਲ ਹੈ, ਸਾਰੇ ਆਸ-ਪਾਸ ਦੇ ਸਕੂਲ ਕੋਈ ਦਸਵੀਂ ਤੱਕ ਹੋ ਗਿਆ, ਕੋਈ ਪਲੱਸ ਟੂ ਤੱਕ ਹੋ ਗਿਆ, ਲੇਕਿਨ ਇਹ ਐਸੇ ਦਾ ਐਸੇ ਹੀ ਹੈ। ਇਸ ਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਪਲੱਸ ਟੂ ਦਸ ਤੱਕ ਲੈ ਕੇ ਜਾਵਾਂਗੇ। ਤੇ ਦੂਸਰਾ ਜੋ ਸਾਡੇ ਪਿੰਡ ਦਾ ਪਾਣੀ ਦਾ ਨਿਕਾਸ ਹੈ, ਛੱਪੜ ਭਰੇ ਪਏ ਨੇ, ਵਹਿਣੀਆਂ ਭਰੀਆਂ ਪਈਆਂ ਨੇ, ਗਲੀਆਂ ਬਿਲਕੁਲ ਤਨਾ ਤਨ ਹੋਈਆਂ ਪਈਆਂ ਨੇ, ਉਹ ਬਿਲਕੁਲ ਅਸੀਂ ਪਾਣੀ ਦਾ ਵਿਕਾਸ ਜਿਹੜਾ ਵਾ ਬਾਹਰ ਕਰਾਵਾਂਗੇ। ਨਿਕਾਸੋਂ ਦੇ ਵਿੱਚ ਪੈਪ ਪਵਾ ਕੇ ਬਿਲਕੁਲ ਛੱਪੜਾਂ ਨੂੰ ਪੱਕਿਆਂ ਕਰਵਾਵਾਂਗੇ। ਅਸੀਂ ਬਿਲਕੁਲ ਵੀ ਗ੍ਰਾਂਟ ਦੀ ਜ਼ਿਆਦਾ ਇੰਤਜ਼ਾਰ ਨਹੀਂ ਕਰਾਂਗੇ, ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਯੂਥ ਔਰ ਪੜ੍ਹੇ ਲਿਖੇ ਸਰਪੰਚ ਸਾਹਿਬ ਸਾਡੀ ਸਪੋਰਟ ਦੇ ਵਿੱਚ ਨੇ ਤੇ ਸਾਨੂੰ ਬਾਹਰੋਂ ਵੀ ਵੀਰਾਂ ਦਾ ਸੁਨੇਹਾ ਹੈ ਕਿ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਪਿੰਡ ਦੀ ਸਰਪੰਚੀ ਨੂੰ ਨਹੀਂ ਜੋੜਨਾ ਹੈ ਔਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਜੋ ਵੀ ਕਾਰਜ ਕਰਨੇ ਆ ਸਰਬਸੰਮਤੀ ਦੇ ਨਾਲ ਕਰਨੇ ਆ। ਪਰ ਇਹ ਜੋ ਵੀ ਮੌਕਾ ਮਿਲਿਆ ਨਹੀਂ ਹੈ, ਇਸ ਚੀਜ਼ ਦਾ ਸਾਨੂੰ ਬੜੀ ਦੁੱਖ ਦੀ ਗੱਲ ਹੈ ਕਿ ਅਸੀਂ ਸਰਬਸੰਮਤੀ ਨਹੀਂ ਕਰ ਪਾਏ। ਤੇ ਇਸ ਕਰਕੇ ਅਸੀਂ ਸਾਰੇ ਹੀ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਸਾਡੀ ਆਜ਼ਾਦ ਨੌਜਵਾਨ ਸਰਬ ਸਾਂਝੀ ਪਾਰਟੀ ਹੈ, ਉਹਨੂੰ ਵੋਟ ਪਾ ਕੇ ਆਪਣਾ ਕੀਮਤੀ ਕਾਮਯਾਬ ਕਰੋ। ਤੇ ਜੋ ਸਾਡੇ ਮਸਲੇ ਨੇ, ਜਿਹਦੇ ਵਿੱਚ ਤੁਹਾਨੂੰ ਪਹਿਲਾਂ ਵੀ ਗਿਣ ਕੇ ਦਿਖਾਏ ਨੇ, ਉਸ ਤੋਂ ਬਾਅਦ ਸਟੇਸ਼ਨ ਵੀ ਬੰਦ ਹੋ ਚੁੱਕਾ ਵਾ, ਪਿੰਡ ਦਾ ਚਾਰ ਚਫੇਰਾ ਗੰਦਗੀ ਨਾਲ ਭਰਿਆ ਪਿਆ ਆ ਔਰ ਵੱਡੀ ਲਾਈਨ ਜਿਹੜੀ ਸਾਡੇ ਪਿੰਡ ਦੇ ਉੱਤੋਂ ਦੀ ਲੰਘ ਲਈ ਏ, ਬਹੁਤ ਹੀ ਡੇਂਜਰ ਕੰਮ ਹੈ ਉਹ। ਇਹ ਸਾਰੇ ਮਸਲਿਆਂ ਨੂੰ ਅਸੀਂ ਵਿਚਾਰਨਾ ਹੈ, ਹੱਲ ਕਰਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਤੁਸੀਂ ਸਾਨੂੰ ਮੌਕਾ ਦਿੰਦੇ ਹੋ ਸਾਰੇ ਸੂਝਵਾਨ ਤੇ ਪੜ੍ਹੇ ਲਿਖੇ, ਤੇ ਸਭ ਤੋਂ ਪਹਿਲਾਂ ਇਹ ਜਿਹੜੇ ਸਾਡੇ ਭਖਦੇ ਮਸਲੇ ਆ, ਇਹਨਾਂ ਨੂੰ ਅਸੀਂ ਇੱਕ ਦੋਵਾਂ ਸਾਲਾਂ ਦੇ ਵਿੱਚ ਹੀ ਕੰਪਲੀਟ ਕਰਾਂਗੇ ਔਰ ਇਹ ਤਾਰਾ ਇਹ ਸਾਰਾ ਕੁਝ ਹੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਵੇਗਾ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।